ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ YouTube ਵਾਲੇ ਫਾਰਮਰ ਦੇਖ ਰਹੇ ਹੋ ਜੀ। ਗੱਲ ਕਰਨ ਜਾ ਰਹੇ ਹਾਂ ਰਾਤ ਦੇ ਮੌਸਮ ਦੇ ਹਾਲਾਤਾਂ ਦੀ। ਚੱਕਰਵਾਤੀ ਸਿਸਟਮ ਨੇ ਪੂਰੇ ਤਰੀਕੇ ਨਾਲ ਪੰਜਾਬ ਨੂੰ ਘੇਰਾ ਪਾ ਲਿਆ ਹੈ। ਹਲਕੀ ਦਰਮਿਆਨੀ ਬੱਦਲਵਾਈ ਦੇ ਨਾਲ ਕਿਤੇ ਕਿਤੇ ਸਾਨੂੰ ਸੰਘਣੀ ਬੱਦਲਵਾਈ ਵੀ ਦੇਖਣ ਨੂੰ ਮਿਲ ਰਹੀ ਹੈ। ਸਵੇਰ ਵੇਲੇ ਤੋਂ ਬੱਦਲਵਾਈ ਦਾ ਰੂਪ ਪੰਜਾਬ ਦੇ ਵਿੱਚ ਬਣਨਾ ਸ਼ੁਰੂ ਹੋ ਗਿਆ ਸੀ, ਜਿਸ ਦੇ ਕਾਰਨ ਅੱਜ ਦਿਨ ਦੇ ਵੇਲੇ ਵੀ ਤਾਪਮਾਨ ਠੀਕ ਠਾਕ ਬਣਿਆ ਹੋਇਆ ਸੀ। ਪਰ ਹੁਣ ਅਗਰ ਬੱਦਲਵਾਈ ਦੇਖੀ ਜਾਵੇ ਤਾਂ ਪੂਰੇ ਪੰਜਾਬ ਦੇ ਵਿੱਚ ਛਾਈ ਹੋਈ ਦਿਖਾਈ ਦੇ ਰਹੀ ਹੈ। ਸੈਟਲਾਈਟ ਇਮੇਜ ਦੇਖਾਂਗੇ, ਮੌਸਮ ਵਿਭਾਗ ਦੇ ਅਲਰਟ ਦੇਖਾਂਗੇ, ਇਹਦੇ ਨਾਲ ਦੀ ਨਾਲ ਕਿਸ ਇਲਾਕੇ ਵਿੱਚ ਕਦੋਂ ਮੀਂਹ ਹੋ ਸਕਦਾ ਹੈ ਜਾਣਕਾਰੀ ਸਾਂਝੀ ਕਰਾਂਗੇ। ਸਾਰੀ ਜਾਣਕਾਰੀ ਦੇਣ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ, ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ ਲਾਈਕ ਕਰਨਾ ਭੁੱਲਿਓ, ਸ਼ੇਅਰ ਕਰ ਦਿਓ ਉਹਨਾਂ ਤੱਕ ਜਿਨ੍ਹਾਂ ਨੂੰ ਮੌਸਮ ਦੀ ਜਾਣਕਾਰੀ ਦੀ ਲੋੜ ਰਹਿੰਦੀ ਹੈ ਜੀ। ਸੈਟਲਾਈਟ ਇਮੇਜ ਦੇਖੋਗੇ ਤਾਂ ਸਾਨੂੰ ਸਾਫ਼ ਦਿਖਾਈ ਦੇ ਰਿਹਾ ਕਿ ਬੱਦਲਵਾਈ ਸਿਸਟਮ ਪੰਜਾਬ ਦੇ ਉੱਪਰ ਬਣਿਆ ਹੋਇਆ ਹੈ ਤੇ ਇੱਕ ਸਾਨੂੰ ਬਹੁਤ ਸੰਘਣਾ ਸਿਸਟਮ ਜਿਹੜਾ ਇਸ ਟਾਈਮ ਯੂਪੀ ਤੋਂ ਹੁੰਦਾ ਹੋਇਆ ਉੱਤਰਾਖੰਡ, ਹਿਮਾਚਲ ਤੋਂ ਸਵੇਰ ਦੇ ਵੇਲੇ ਹਰਿਆਣੇ ਦੇ ਰੂਪ ਦੇ ਵਿੱਚੋਂ ਅੰਬਾਲੇ ਦੇ ਏਰੀਏ ਦੇ ਤੋਂ ਪੰਜਾਬ ਵਿੱਚ ਐਂਟਰ ਕਰਦਾ ਦਿਖਾਈ ਦੇ ਰਿਹਾ, ਜੋ ਕਿ ਸਾਨੂੰ ਸ਼ੁਰੂਆਤੀ ਤੌਰ ਵਿੱਚ ਸੰਗਰੂਰ, ਪਟਿਆਲਾ, ਫਤਿਹਗੜ੍ਹ ਸਾਹਿਬ, ਰੂਪਨਗਰ, ਮੋਹਾਲੀ, ਚੰਡੀਗੜ੍ਹ ਦੇ ਇਲਾਕੇ ਨੂੰ ਸਵੇਰ ਦੇ ਵੇਲੇ ਲਗਭਗ ਅੱਧ ਰਾਤ ਤੋਂ ਬਾਅਦ ਪ੍ਰਭਾਵਿਤ ਕਰਦਾ ਦਿਖਾਈ ਦੇ ਰਿਹਾ। ਹਲਕੇ ਤੋਂ ਦਰਮਿਆਨੇ ਮੀਂਹ ਇਸ ਇਲਾਕੇ ਵਿੱਚ ਦੇਖੇ ਜਾ ਸਕਦੇ ਨੇ। ਤੇਜ਼ ਹਨੇਰੀ ਦਾ ਰੂਪ ਬਣਦਾ ਹੋਇਆ ਦਿਖਾਈ ਦੇ ਰਿਹਾ ਹੈ। ਅਗਰ ਆਪਾਂ ਪੂਰੀ ਰਾਤ ਦੀ ਗੱਲ ਕਰੀਏ ਤਾਂ ਮੌਸਮ ਠੀਕ ਠਾਕ ਹੈ, 22 ਤੋਂ 23 ਡਿਗਰੀ ਤੱਕ ਤਾਪਮਾਨ ਬਣੇ ਰਹਿਣਗੇ। ਹਵਾ ਪੂਰਬ ਦਿਸ਼ਾ ਤੋਂ ਲਗਾਤਾਰ ਚੱਲਦੀ ਰਹੇਗੀ। ਓਵਰਆਲ ਸਾਨੂੰ ਬੱਦਲਵਾਈ ਅੱਜ ਰਾਤ ਦੇਖਣ ਨੂੰ ਮਿਲਦੀ ਹੋਈ ਦਿਖਾਈ ਦੇ ਰਹੀ ਹੈ। ਕੋਈ ਵੀ ਨਵਾਂ ਅਪਡੇਟ ਆਉਂਦੀ ਹੈ ਮੌਸਮ ਵਿਭਾਗ ਦੀ ਤਾਂ ਵੀਡੀਓ ਜਲਦ ਸ਼ੇਅਰ ਕਰਾਂਗੇ। ਇਹ ਸੀ ਜੀ ਅਪਡੇਟ ਅੱਜ ਰਾਤ ਦੇ ਮੌਸਮ ਦੀ। ਸਵੇਰ ਦੇ ਵੇਲੇ ਜੋ ਵੀ ਅਪਡੇਟ ਹੋਵੇਗੀ ਜਲਦ ਮਿਲਦੇ ਹਾਂ। ਬਣੇ ਰਹੋ ਚੈਨਲ YouTube ਵਾਲੇ ਫਾਰਮਰ ਤੇ। ਵੀਡੀਓ ਦੇਖਣ ਲਈ ਸਾਰੇ ਦਰਸ਼ਕ ਵੀਰਾਂ ਦਾ ਧੰਨਵਾਦ ਜੀ।